ਵੀ ਇੱਥੇ ਆ ਕੇ ਰਾਤ ਨੂੰ ਸਵੇ- ਸਵੇਰੇ ਤਿੰਨ ਵਜੇ ਕਈ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਗਏ ਨੇ। ਮੈਂ ਇਹ ਕਹਿ ਸਕਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਕਿ ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੁਝ ਵੀ ਨਹੀਂ ਆਉਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ। ਥੋੜੇ ਦਿਨ ਪਹਿਲਾਂ ਹੀ ਰ- ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਸਥਿਤੀ ਤਾਂ ਖਰਾਬ ਹੈ ਹੀ ਹੈ, ਪਰ ਰਾਜਪੁਰਾ ਵਿੱਚ ਪੰਜਾਬ ਵਿੱਚ ਸਭ ਤੋਂ ਵੱਧ ਸਥਿਤੀ ਖਰਾਬ ਹੈ। ਜਿੰਨੇ ਵੀ ਸਰਕਾਰੀ ਮਹਿਕਮੇ ਨੇ ਜਾਂ ਥਾਣੇ ਨੇ ਜਾਂ ਤਹਿਸੀਲਾਂ ਨੇ ਜਾਂ ਕੁਛ ਹੈ, ਕੋਈ ਵੀ ਮਹਿਕਮੇ ਨੇ, ਸਾਰੇ ਐਮਐਲਏ ਨੇ ਠੇਕੇ ਤੇ ਦਿੱਤੇ ਹੋਏ ਆ ਇੱਥੇ। ਮੈਂ ਐਮਐਲਏ ਨੂੰ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ, ਬਹੁਤ ਪੈਸੇ ਕਮਾ ਲਏ ਤੁਸੀਂ।
ਮੈਂ ਗੇਟ ਹੀ ਬੰਦ ਕਰਨ ਲੱਗੀ ਸੀਗੀ, ਇੱਕ ਮੁੰਡਾ ਭੱਜ ਕੇ ਆਇਆ, ਫਟਾਫਟ ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ। ਦੂਜਾ ਮੁੰਡਾ ਦੂਰ ਖੜਾ ਸੀਗਾ, ਉਹ ਬਾਈਕ ਤੇ ਆਇਆ, ਫਟਾਫਟ ਉਹਨੂੰ ਬਿਠਾ ਕੇ ਲੈ ਗਿਆ।
ਇਹ ਦੇਖੋ ਕੰਨ ਦੇਖੋ, ਕਿਆ ਯਾਰ ਬਜ਼ੁਰਗ, ਕੀ ਹੋ ਰਿਹਾ ਯਾਰ, ਕਿਆ ਸਮਝ ਨਹੀਂ ਆ ਰਹੀ। ਉਹੀ ਤੇ ਉਹੀ ਸੀਨ ਹੋ ਰਿਹਾ। ਦੇਖੋ ਸ਼ੀਸ਼ੇ ਦਿਖਾਓ ਜੀ, ਸ਼ੀਸ਼ੇ ਤੋੜ ਕੇ ਸਾਰੇ ਕਾਰਾਂ ਦੇ, ਇੰਨੀ ਬਦਮਾਸ਼ੀ।
कहाँ का रहने वाला है? ਹੂੰ। ਇਹ ਹੈ ਜੀ ਉਹ ਜਿਹੜਾ ਮਤਲਬ ਥੋੜਾ ਜਿਹਾ ਅਪਸੈਟ ਹੈ ਇਹ।
ਬੀਤੀ ਰਾਤ ਰਾਜਪੁਰਾ ਦੇ ਕੇਕੇ ਹਾਈ ਸਕੂਲ ਦੇ ਨੇੜੇ ਇੱਕ ਵਿਅਕਤੀ ਦੇ ਵੱਲੋਂ ਕਈ ਕਾਰਾਂ ਦੇ ਸ਼ੀਸ਼ੇ ਭੰਨੇ ਗਏ ਨੇ। ਦਰਅਸਲ ਇਸ ਘਟਨਾ ਦੇ ਨਾਲ ਗੁੱਸੇ ਦੇ ਵਿੱਚ ਆਏ ਇਲਾਕਾ ਵਾਸੀਆਂ ਵੱਲੋਂ ਭਾਜਪਾ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਾਣਕਾਰੀ ਦਿੱਤੀ। ਜਗਦੀਸ਼ ਜੱਗਾ ਨੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਤੇ ਰਾਜਪੁਰਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਇਲਜ਼ਾਮ ਲਾਇਆ ਕਿ ਕਾਨੂੰਨ ਵਿਵਸਥਾ ਇੱਥੇ ਪੂਰੇ ਤਰੀਕੇ ਦੇ ਨਾਲ ਵਿਗੜ ਚੁੱਕੀ ਹੈ। ਚੋਰੀ, ਛੀਨਾ ਝਪਟੀ ਤੇ ਮਾਰਕੁੱਟ ਵਰਗੀਆਂ ਘਟਨਾਵਾਂ ਰੋਜ਼ ਵੇਖਣ ਨੂੰ ਮਿਲ ਰਹੀਆਂ ਨੇ। ਇਸ ਤੇ ਹਲਕਾ ਵਿਧਾਇਕ ਨੀਨਾ ਮਿੱਤਲ ਨੇ ਤੁਰੰਤ ਕਾਰਵਾਈ ਕਰਦਿਆਂ ਡੀਐਸਪੀ ਮਨਜੀਤ ਸਿੰਘ ਤੇ SHO ਸਿਟੀ ਕਿਰਪਾਲ ਸਿੰਘ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਨੇ। ਹਾਲਾਂਕਿ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ SHO ਨੇ ਪ੍ਰੈਸ ਵਾਰਤਾ ਕਰਦਿਆਂ ਦੱਸਿਆ ਕਿ ਦੋਸ਼ੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਇਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਦਾਅਵਾ ਕੀਤਾ ਹੈ ਕਿ ਰਾਜਪੁਰਾ ਦੇ ਵਿੱਚ ਕਾਨੂੰਨ ਵਿਵਸਥਾ ਸਹੀ ਹੈ ਤੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਦੇ ਬੇਬੁਨਿਆਦ ਦਾਅਵੇ ਕੀਤੇ ਜਾ ਰਹੇ ਨੇ।
ਸਾਰਾ ਮੁਹੱਲੇ ਨਿਵਾਸੀ ਖੜੇ ਆ ਇੱਥੇ ਸਾਡੇ ਦਫ਼ਤਰ ਦੇ ਬਿਲਕੁਲ ਬੈਕ ਸਾਈਡ ਹੀ, ਵਾਰਡ ਨੰਬਰ ਤੇਰਾਂ 'ਚ, ਵੀ ਇੱਥੇ ਆ ਕੇ ਰਾਤ ਨੂੰ ਸਵੇ- ਸਵੇਰੇ ਤਿੰਨ ਵਜੇ ਕ- ਕਈ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਗਏ ਨੇ। ਤੇ ਮੈਂ ਇਹ ਕਹਿ ਸਕਦਾ ਵੀ ਸਰਕਾਰ ਬਿਲਕੁਲ ਫੇਲ ਹੋ ਫੇਲ ਹੋ ਚੁੱਕੀ ਹੈ, ਰਾਜ- ਇਹ ਆਪਣਾ ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੁਝ ਵੀ ਨਹੀਂ ਆਉਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ।
ਤੇ ਥੋੜੇ ਦਿਨ ਪਹਿਲਾਂ ਹੀ ਰ- ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਸਥਿਤੀ ਤਾਂ ਖਰਾਬ ਹੈ ਹੀ ਹੈ, ਪਰ ਰਾਜਪੁਰਾ 'ਚ ਪੰਜਾਬ ਵਿੱਚ ਸਭ ਤੋਂ ਵੱਧ ਸਥਿਤੀ ਖਰਾਬ ਹੈ। ਤੇ ਇਹ ਜਿਹੜੇ ਆ ਅੱਜ ਰਾਜਪੁਰੇ 'ਚ ਮੈਂ ਇਹ ਕਹਿ ਸਕਦਾ ਸਾਰੇ ਮਹਿਕਮੇ, ਜਿੰਨੇ ਵੀ ਸਰਕਾਰੀ ਮਹਿਕਮੇ ਨੇ ਜਾਂ ਥਾਣੇ ਨੇ ਜਾਂ ਤਹਿਸੀਲਾਂ ਨੇ ਜਾਂ ਕੁਛ ਹੈ, ਕੋਈ ਵੀ ਮਹਿਕਮੇ ਨੇ, ਸਾਰੇ ਐਮਐਲਏ ਨੇ ਠੇਕੇ ਤੇ ਦਿੱਤੇ ਹੋਏ ਆ ਇੱਥੇ। ਤੇ ਥੋੜੇ ਦਿਨ ਪਹਿਲਾਂ ਹੀ ਥੋੜੇ ਦਿਨ ਪਹਿਲਾਂ ਇੱਥੋਂ ਇੱਕ ਚੋਰੀ ਨਹੀਂ ਹੋਈ, ਮੋਬਾਈਲ ਪਲੱਸ ਕੈਸ਼, ਚੋਰੀ ਨਹੀਂ ਡਕੈਤੀ ਹੋਈ ਹੈ ਚਾਰ ਦਿਨ ਪਹਿਲਾਂ। ਚਲੋ ਅਸੀਂ ਬੋਲੇ ਨਹੀਂ ਵੀ ਤੁਸੀਂ ਅਜੇ ਪ੍ਰੈਸ ਵੀ ਕਹਿ ਰਹੇ ਸੀ, ਵੀ ਪੁਲਿਸ ਕਹਿ ਰਹੀ ਸੀਗੀ ਵੀ ਅਸੀਂ ਬਸ ਜੀ, ਮੇਰੀ SHO ਨਾਲ ਖੁਦ ਗੱਲ ਹੋਈ ਹੈ ਵੀ ਅਸੀਂ ਦੋ ਦਿਨਾਂ 'ਚ ਜੀ ਬਸ ਰਿਜ਼ਲਟ ਦੇ ਦਾਂਗੇ, ਤੇ ਅੱਜ ਤੱਕ ਉਹਦਾ ਵੀ ਚੋਰੀ ਦਾ ਕੋਈ ਡਕੈਤੀ ਦਾ ਵੀ ਕੋਈ ਰਿਜ਼ਲਟ ਨਹੀਂ ਆਇਆ।
ਜੱਗਾ ਜੀ, ਇੱਕ ਚੌਂਹਠ ਸਾਲਾਂ ਦੇ ਬਜ਼ੁਰਗ, ਉਹਦੀਆਂ ਬਾਲੀਆਂ ਵੀ ਖਿੱਚ ਲੈ ਗਏ ਇਸ ਮਹੱਲੇ 'ਚ।
ਇਸੇ ਮਹੱਲੇ ਚੋਂ।
ਕਦੋਂ ਦੀ ਗੱਲ ਹੈ?
ਕੱਲ ਦੀ ਗੱਲ।
ਪਰਸੋਂ ਦੀ ਗੱਲ ਹੈ ਜੀ।
ਇਹ ਪਰਸੋਂ ਦੀ ਗੱਲ ਹੈ।
ਹਾਂਜੀ ਹਾਂਜੀ, ਤੁਹਾਨੂੰ ਪਤਾ ਨਹੀਂ ਲੱਗਿਆ।
ਦੇਖੋ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਬਾਹਰ ਸੀਗਾ।
ਟਾਂਕੇ ਟੂੰਕੇ ਲੱਗੇ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ।
ਬਹੁਤ ਬੁਰਾ ਹਾਲ ਹੋਇਆ ਜੀ।
ਦੇਖੋ, ਉਹੀ ਕੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ? ਮੈਂ ਐਮਐਲਏ ਨੂੰ, ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ, ਬਹੁਤ ਪੈਸੇ ਕਮਾ ਲਏ ਤੁਸੀਂ, ਠੀਕ ਹੈ ਗੱਲ ਨਹੀਂ, ਉਹ ਥੋੜਾ ਜਿਹਾ ਰਾਜਪੁਰਾ ਦੀ ਜਨਤਾ ਦਾ ਖਿਆਲ ਦਿਓ। ਤੇ ਬਾਕੀ ਦੋ ਹਜ਼ਾਰ ਸਤਾਈ ਨੇੜੇ ਆ, ਤੁਹਾਨੂੰ ਦਿਖਾਈ ਦੇਣਾ, ਹਮ ਲੋਕ ਸਭਾ ਦਾ ਤੁਹਾਨੂੰ ਦਿਖਾਈ ਦਿੱਤਾ। ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰੋ, ਨਹੀਂ ਤਾਂ ਇਹ ਅਗਰ ਤੁਸੀਂ ਜਲਦ ਤੋਂ ਜਲਦ, ਮੈਂ ਪਹਿਲਾਂ ਵੀ ਧਰਨਾ ਲਾਇਆ ਸੀਗਾ, ਅਗਰ ਤੁਸੀਂ ਜਲਦ ਤੋਂ ਜਲਦ ਚੋਰ ਨਹੀਂ ਫੜੇ ਤਾਂ ਅਸੀਂ ਟਾਲੀ ਵਾਲੇ ਚੌਕ ਤੇ ਜਾਂ ਇੱਥੇ ਸੜਕਾਂ ਜਾਮ ਕਰਾਂਗੇ, ਅਸੀਂ ਤੁਹਾਨੂੰ ਕਹਿ ਰਹੇ ਹਾਂ। ਤੇ ਜਲਦ ਤੋਂ ਜਲਦ ਇਹ ਚੋਰ ਫੜੋ ਤੇ ਜਿਹੜੇ ਆ ਸ਼ੀਸ਼ੇ ਹੋ ਗਏ, ਇੱਥੇ ਬਦਮਾਸ਼ੀ ਬੰਦ ਕਰਾਓ। ਰੋਜ਼ ਇੱਥੇ ਬਦਮਾਸ਼ੀ ਹੋ ਰਹੀ ਹੈ। ਤੁਸੀਂ ਥੋੜੇ ਦਿਨ ਪਹਿਲਾਂ ਹੀ ਇੱਥੇ ਇੱਕ ਬੱਚੇ ਨੂੰ ਅਹ ਉੱਥੇ ਕੁੱਟਿਆ ਇਹਨਾਂ ਨੇ, ਚਲੋ ਉਹਨਾਂ ਨੇ ਫੜ ਲਏ। ਕੀ ਹੋ ਰਿਹਾ ਰਾਜਪੁਰਾ 'ਚ? ਬਹੁਤ ਨਲਾਇਕੀ ਹੈ ਇਹ, ਇਹਦੇ ਉੱਤੇ ਖਿਆਲ ਕਰਨਾ ਚਾਹੀਦਾ ਹੈ। ਨਹੀਂ ਤਾਂ ਮੈਂ ਅਹ, ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਅਗਰ ਤੁਸੀਂ ਇਹ ਅ, ਚ ਪੰਜ ਚਾਰ ਦਿਨਾਂ 'ਚ ਬੰਦੇ ਨਾ ਫੜੇ ਤਾਂ ਅਸੀਂ ਟਾਲੀ ਵਾਲੇ ਚੌਕ ਭਾਰਤੀ ਜਨਤਾ ਪਾਰਟੀ ਧਰਨਾ ਦਊਗੀ।
ਜੱਗਾ ਜੀ, ਇੰਨੀ ਕਾਨੂੰਨ ਵਿਵਸਥਾ ਦੀ ਹਾਲਤ ਖਰਾਬ ਹੈ ਰਾਜਪੁਰੇ, ਕੋਈ ਬੰਦਾ ਬਾਹਰ ਵੀ ਨਿਕਲ ਨਹੀਂ ਸਕਦਾ ਹੈਗਾ।
ਮੈਂ ਤਾਂ ਉਹੀ ਕਹਿ ਰਿਹਾ, ਬਾਹਰ ਮੈਂ ਕਹਿੰਦਾ ਜੀ ਲੋਕ ਤਾਂ ਇਹ ਕਹਿੰਦੇ ਵੀ ਅਸੀਂ ਰਾਜਪੁਰਾ ਸ਼ਹਿਰ ਛੱਡ ਕੇ ਕਈ ਹੋਰ ਸਟੇਟ 'ਚ ਜਾ ਕੇ ਰਹੀਏ।
ਤੁਹਾਡੇ ਮਹੱਲੇ 'ਚ ਮਾਤਾ ਜੀ ਕੇ ਖੜੇ, ਕਹਿੰਦੇ ਚਿ- ਚਿੱਟੇ ਦਿਨ ਬਾਰਾਂ ਵਜੇ ਸਾਡੀਆਂ ਜਿਹੜੀਆਂ ਬਾਲੀਆਂ ਖੋਹ ਅਹ ਖਿੱਚ ਕੇ ਲੈ ਗਏ, ਕੰਨਾਂ 'ਚ ਟਾਂਕੇ ਲੱਗੇ ਸਰ।
ਕੋਈ ਮੇਰੀ ਗੱਲ ਸੁਣੋ, ਜਦ ਇੱਕ ਐਮਐਲਏ ਮਹਿਕਮੇ ਠੇਕੇ ਤੇ ਦੇਣ ਲੱਗ ਜਾਣ, ਸਾਰੇ ਮਹਿਕਮੇ ਦਾ ਠੇਕੇ ਤੇ ਲੱਗਿਆ ਹੋਇਆ ਵੀ ਇਹ ਤੁਸੀਂ ਤਿੰਨ ਲੱਖ ਰੁਪਏ ਤੇ ਤੁਸੀਂ ਚੌਂਕੀ ਚਾਰ ਲੱਗ ਜਾਓ, ਤੁਸੀਂ ਚਾਰ ਲੱਖ ਰੁਪਏ ਤੋਂ SHO ਲੱਗ ਜਾਓ, ਇਹ ਤਾਂ ਕੰਮ ਚੱਲ ਰਹੇ ਨੇ। ਕੀ ਹੋ ਰਿਹਾ ਰਾਜਪੁਰਾ 'ਚ? ਮੈਂ ਪੰਜਾਬ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਜਲਦ ਤੋਂ ਜਲਦ ਕਾਰਵਾਈ ਕਰੋ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ। ਇਹ ਲਾਸਟ ਵਾਰਨਿੰਗ ਹੈ ਤੁਹਾਨੂੰ।
ਹੁਣ ਵੀ ਤਰੇ ਵਾਰੀ ਫੋਨ ਕਰ ਚੁੱਕੇ ਸੀ।
ਅ- ਅੱਛਾ, ਤਿੰਨ ਵਾਰੀ ਫੋਨ ਕਰਿਆ।
ਆਏ ਨਹੀਂ।
ਸਾਢੇ ਬਾਰਾਂ ਵਜੇ ਦਾ ਟਾਈਮ ਸੀਗਾ, ਮੈਂ ਗੇਟ ਹੀ ਬੰਦ ਕਰਨ ਲੱਗੀ ਸੀਗੀ, ਇੱਕ ਮੁੰਡਾ ਭੱਜ ਕੇ ਆਇਆ ਫਟਾਫਟ, ਮੇਰੀਆਂ ਵਾਲੀਆਂ ਖਿੱਚ ਕੇ ਲੈ ਗਿਆ। ਦੂਜਾ ਮੁੰਡਾ ਦੂਰ ਖੜਾ ਸੀਗਾ, ਉਹ ਬਾਈਕ ਤੇ ਆਇਆ, ਫਟਾਫਟ ਉਹਨੂੰ ਬਿਠਾ ਕੇ ਲੈ ਗਿਆ।
ਕਿੰਨੇ ਟਾਂਕੇ ਲੱਗੇ ਆਪਾਂ ਨੂੰ?
ਚਾਰ ਚਾਰ ਲੱਗੇ ਦੋਵਾਂ ਪਾਸੇ।
ਹੈਲੋ।
ਤੇ ਕਿੰਨੇ ਵਜੇ ਦੀ ਟਾਈਮਿੰਗ ਸੀਗੀ?
ਸਾਢੇ ਬਾਰਾਂ ਦੁਪਹਿਰ ਦਾ।
ਦੁਪਹਿਰ ਦੇ ਟਾਈਮ। ਕੋਈ ਸੀਸੀਟੀਵੀ ਫੁਟੇਜ ਵੀ ਤੁਹਾ- ਤੁਹਾਡੇ ਕੋਲ ਆਈ ਹੈ ਇਹਦੀ?
ਹਾਂਜੀ ਹਾਂਜੀ, ਹੈਗੀ।
ਕੀ ਪੁਲਿਸ ਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨ ਵਾਸਤੇ ਕੁਝ?
ਦੇ- ਗਏ ਸੀਗੇ ਪੁਲਿਸ ਨੂੰ, ਰਿਪੋਰਟ ਲਿਖਾ ਕੇ, ਕੋਈ ਐਕਸ਼ਨ ਹੀ ਨਹੀਂ ਲਿੱਤਾ ਉਹਨਾਂ ਨੇ।
ਕਿਆ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਪਤਾ ਨਹੀਂ, ਮੁੰਡਾ ਗਿਆ ਸੀਗਾ ਮੇਰਾ ਉੱਪਰ, ਮੈਂ ਤਾਂ ਥੱਲੇ ਬੈਠ ਗਈ, ਪੌੜੀਆਂ ਨਹੀਂ ਚੜ੍ਹ ਸਕਦੀ ਮੈਂ।
ਕਿਵੇਂ ਕਿਵੇਂ ਖਿੱਚਿਆ ਨੇ ਤੁਹਾਡੇ ਅੰਦਰ ਆਈ ਆ ਕੇ?
ਹਾਂਜੀ, ਗੇਟ ਦੇ ਨਾਲ ਹੀ ਫਟਾਫਟ ਇਵੇਂ ਖਿੱਚ ਕੇ ਭੱਜਣ ਦੀ ਕੀਤੀ ਇਸ, ਮੇਰੇ ਦੋਨੋਂ ਕੰਨ ਚੀਰੇ ਗਏ।
ਇਹ ਦੇਖੋ ਕੰਨ ਦੇਖੋ, ਕਿਆ ਯਾਰ ਬਜ਼ੁਰਗ ਕੀ ਹੋ ਰਿਹਾ ਯਾਰ, ਕਿਆ ਸਮਝ ਨਹੀਂ ਆ ਰਹੀ। ਉਹੀ ਤੇ ਉਹੀ ਸੀਨ ਹੋ ਰਿਹਾ, ਦੇਖੋ ਕੰਨ ਦੇਖੋ, ਦੋਵੇਂ ਵਾਲੇ ਖਿੱਚ ਗਏ।
ਹਾਂਜੀ,
ਤੁਸੀਂ ਮੇਰੇ ਕੋਲ ਦੱਸੋ ਤਾਂ। ਮੈਂ ਉਹ ਦੱਸੀ ਮੈਂ ਉਹ ਮੇਰੇ ਕੋਲ ਤਾਂ ਇੱਥੇ ਆਇਆ ਹੁਣ ਪਤਾ ਲੱਗਾ।
ਬਸ ਮੈਂ ਆਪ ਹੀ ਸ਼ੂਗਰ ਕਰਕੇ ਨਾ ਮੈਂ ਆਪ ਹੀ ਬਿਮਾਰ ਪੈ ਗਈ ਹੂੰ।
ਸ਼ੀਸ਼ੇ ਦਿਖਾਓ ਜੀ, ਸ਼ੀਸ਼ੇ ਤੋੜ ਕੇ ਸਾਰੇ ਕਾਰਾਂ ਦੇ, ਇੰਨੀ ਬਦਮਾਸ਼ੀ।
ਆ ਸਾਹਮਣੇ ਦੇਖੋ ਜੀ, ਉਹ ਪਿਆ।
ਹੋਰ ਗੱਡੀ ਰਹਿ ਗਈ ਕੋਈ ਮੂਵੀ ਲੈਣ ਵਾਲੀ?
ਇਹ ਰਾਤੀ ਕਰੀਬ ਤਿੰਨ ਕੁ ਵਜੇ ਦੀ ਗੱਲ ਹੈ ਜੀ। ਅ, ਸਾਨੂੰ ਅ, ਮਤਲਬ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਅਤੇ ਸਾਡਾ ਪੀ ਸੀ ਆਰ ਹੈ ਜਿਹੜਾ ਉਹ ਮੌਕੇ 'ਤੇ ਪਹੁੰਚ ਗਿਆ ਸੀਗਾ। ਅਸੀਂ ਉੱਥੇ ਜਾ ਕੇ ਦੇਖਿਆ ਅਤੇ ਜਿਹੜੇ ਕੈਮਰੇ ਵਗੈਰਾ ਚੈੱਕ ਕੀਤੇ, ਉਹ ਦੇਖ ਕੇ ਅਸੀਂ ਬੰਦੇ ਫੜੇ। ਬੰਦੇ ਫੜਨ ਤੋਂ ਬਾਅਦ ਪਤਾ ਲੱਗਿਆ ਇੱਕ ਜਿਹੜਾ ਯੂਸਫ ਨਾਂ ਦਾ ਵਿਅਕਤੀ ਹੈ, ਜਿਹੜਾ ਬਜਨੌਰ ਦਾ ਰਹਿਣ ਵਾਲਾ, ਇਹ ਥੋੜ੍ਹਾ ਜਿਹਾ ਅਪਸੈਟ ਹੈ ਹੋਇਆ ਹੋਇਆ। ਇਹ ਰਾਤ ਨੂੰ ਕਿਸੇ ਵੇਟਰ ਦਾ ਕੰਮ ਕਰਦੇ ਨੇ, ਕਿਸੇ ਪ੍ਰੋਗਰਾਮ 'ਤੇ ਗਏ ਸੀ, ਉਹ ਨਾਲ ਦਿਆਂ ਨੇ ਇਹਨੂੰ ਸ਼ਰਾਬ ਪਿਆ ਤੀ। ਉਹ ਥੋੜ੍ਹਾ ਜਿਹਾ ਸਿੱਧਰਾ ਹੋਣ ਕਰਕੇ ਉਹਨੂੰ ਸ਼ਰਾਬ ਚੜ੍ਹ ਗਈ। ਉਹ ਜਦੋਂ ਆਪਣੇ ਕਮਰੇ 'ਚ ਜਾ ਰਹੇ ਸੀ ਤਾਂ ਉਹਨੂੰ ਸ਼ਰਾਬ ਚੜ੍ਹਨ ਕਰਕੇ ਉਹ ਗੱਡੀਆਂ ਦੇ ਮਤਲਬ ਸ਼ੀਸ਼ੇ ਵਗੈਰਾ ਤੋੜਨ ਲੱਗ ਪਿਆ। ਜਿਹੜੇ ਨਾਲ ਦੇ ਸੀ ਮੁੰਡੇ ਜਿਹੜੇ, ਉਹ ਡਰ ਕੇ ਅ, ਭੱਜ ਗਏ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਫੜ ਲਿਆ ਅਤੇ ਸਾਡੇ ਕੋਲੇ ਨੇ। ਮਤਲਬ ਥੋੜ੍ਹਾ ਜਿਹਾ ਜਿਹੜਾ ਬੰਦਾ ਯੂਸਫ ਹੈ, ਉਹ ਥੋੜ੍ਹਾ ਜਿਹਾ ਮਤਲਬ ਦਿਮਾਗੀ ਹਾਲਾਤ ਉਹਦੇ ਠੀਕ ਨਹੀਂ ਹੈਗੇ।
ਸਰ, ਇਹਨਾਂ ਖਿਲਾਫ ਕੀ ਕਾਰਵਾਈ ਹੋਏਗੀ, ਜਿਸ ਤਰ੍ਹਾਂ ਹੁਣ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੱਲ੍ਹ ਇੱਕ ਸ਼ੀਸ਼ਾ ਤੋੜਿਆ ਗੱਡੀ ਦਾ?
ਇਹਨਾਂ ਦੇ ਜੀ ਹੁਣ ਅਸੀਂ ਅ, ਉਹਨਾਂ ਦੇ ਬਿਆਨ ਲਵਾਂਗੇ, ਜੋ ਮਤਲਬ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਨ ਗ੍ਰਿਫਤਾਰੀ ਤੋਂ ਮਤਲਬ ਜਦੋਂ ਤੋਂ ਹਿਰਾਸਤ ਵਿੱਚ ਲਿੱਤਾ ਵੀ ਲੱਗਿਆ ਵੀ ਹੋਰ ਵੀ ਕੋਈ ਇਹਨਾਂ ਦਾ ਪਿਛਲਾ ਕੋਈ ਰਿਕਾਰਡ ਹੈ ਜਾਂ ਸਿਰਫ ਇੱਦਾਂ ਹੀ?
ਵੀ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਹੈਗਾ ਤੇ?
ਨਹੀਂ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ ਇਹਨਾਂ ਦਾ। ਇਹ ਤਾਂ ਥੋੜ੍ਹਾ ਜਿਹਾ ਉਹ ਸਿੱਧਰਾ ਹੋਣ ਕਰਕੇ ਮਤਲਬ ਉਹਨੇ ਸ਼ੀਸ਼ੇ ਤੋੜਤੇ। ਜਿਹੜੇ ਕਹਿ ਰਹੇ ਆ ਵੀ ਰਾਜਪੁਰੇ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਅ, ਗੁੰਡਾਗਰਦੀ ਹੋ ਰਹੀ ਹੈ ਜਾਂ ਕੀ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਜਿਹੜਾ ਵੀ ਆਪਣਾ ਤੁਸੀਂ ਕਰਨਾ ਉਹ ਆਪਣੇ ਜ਼ਰੀਏ ਕੰਮ ਕਰੋ, ਲੋਕਾਂ ਨੂੰ ਇੱਦਾਂ ਡਰਾ ਕੇ ਤਾਂ ਮਤਲਬ ਨਾ ਡਰਾਓ ਲੋਕਾਂ ਨੂੰ ਵੀ ਇੱਦਾਂ ਗੁੰਡਾਗਰਦੀ ਜੀ, ਕੋਈ ਗੁੰਡਾਗਰਦੀ ਨਹੀਂ ਹੈ। ਕੋਈ ਦੋ ਚਾਰ ਜ਼ਰੂਰ ਐਕਸੀਡੈਂਟ ਰਾਜਪੁਰੇ ਦੇ ਵਿੱਚ ਹੋਏ ਸੀ, ਉਹ ਨਾਲ ਦੀ ਨਾਲ ਫੜ ਕੇ ਬੰਦੇ ਅਸੀਂ ਅੰਦਰ ਦਿੱਤੇ ਆ। ਇੱਕ ਹੋਰ ਹੋਈ ਸੀ, ਉਹ ਵੀ ਬੰਦੇ ਆਇਡੈਂਟੀ ਨੇ, ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਲਾਂਗੇ।
ਲੇਕਿਨ ਫਿਰ ਵੀ ਸਰ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਪੁਲਿਸ ਤਾਂ ਕਾਰਵਾਈ ਕਰ ਰਹੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਇੰਨੇ ਅ, ਮਤਲਬ ਉਹ ਹੈ ਫਾਸਟ ਹੈ ਕਿ ਉਹ ਕੰਮ ਕਰਕੇ ਚਲੇ ਜਾਂਦੇ ਹੈ।
ਨਹੀਂ, ਇਹੋ ਜਿਹਾ ਕੁਛ ਨਹੀਂ, ਬਹੁਤ ਛੋਟੀ ਵਾਰਦਾਤਾਂ ਹੈ ਜੀ ਇਹ। ਮਤਲਬ ਕਰੀਮ ਕ੍ਰਾਈਮ ਜਿਹੜਾ ਹੈਗਾ ਥੋੜ੍ਹਾ ਜਿਹਾ ਵਧਣ ਕਰਕੇ ਮਤਲਬ ਇੱਕ ਲਗਤ ਉਹਨੂੰ ਠੱਲ੍ਹ ਨਹੀਂ ਪਾਈ ਜਾ ਸਕਦੀ। ਅਸੀਂ ਮਤਲਬ ਤਕਰੀਬਨ ਹੁਣ ਤੱਕ ਚਾਰ ਤੇ ਪੰਜ ਵਾਰਦਾਤਾਂ ਹੋਈਆਂ ਸੀ, ਚਾਰ ਪੰਜ ਵਾਰਦਾਤਾਂ ਹੀ ਅਸੀਂ, ਤੁਹਾਨੂੰ ਮੀਡੀਆ ਨੂੰ ਪਤਾ ਹੋਣਾ, ਅਸੀਂ ਚਾਰ ਪੰਜ ਹੀ ਬੰਦੇ ਜੇਲ੍ਹ ਭੇਜੇ ਆ ਜੀ।
ਸਰ, ਰਾਜਪੁਰਾ ਦੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਕਈ ਵਾਰ ਪੈਨਿਕ ਹੋ ਜਾਂਦੇ ਨੇ ਇੱਦਾਂ ਦੀ ਕੁਝ ਵੀਡੀਓਜ਼ ਦੇਖ ਕੇ?
ਨਹੀਂ, ਲ- ਘਬਰਾਉਣ ਦੀ ਕੋਈ ਲੋੜ ਨਹੀਂ, ਕੋਈ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ ਜੀ। ਕੋਈ ਮਤਲਬ ਕੋਈ ਆਪਣੇ ਆਪ ਨੂੰ ਚਮਕਾਉਣ ਕਰਕੇ ਕੁਛ ਇਹੋ ਜਿਹੀਆਂ ਗੱਲਾਂ ਕਰਦੇ ਆ। ਰਾਜਪੁਰਾ ਬਿਲਕੁਲ ਸੇਫ ਹੈ, ਬੜਾ ਤਿਉਹਾਰਾਂ ਦਾ ਦਿਨ ਹੈ, ਵਧੀਆ ਸੇਫ, ਮਤਲਬ ਬਾਹਰ ਆ ਕੇ ਬਾਜ਼ਾਰਾਂ 'ਚ ਆਓ ਬੇ ਅਸੀਂ ਤੁਹਾਡੇ ਮਤਲਬ ਹਰ ਪੱਧਰ 'ਤੇ ਅਸੀਂ ਸਿਕਿਉਰਿਟੀ ਤੁਹਾਡੇ ਨਾਲ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਰਾਜਪੁਰੇ 'ਚ ਗੁੰਡਾਗਰਦੀ ਜਾਂ ਕੋਈ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ ਜੀ।
ਸਰ, ਇਹ ਤਾਂ ਤੁਸੀਂ ਪਬਲਿਕ ਨੂੰ ਮੈਸੇਜ ਦੇ ਦਿੱਤਾ, ਜਿਹੜੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਦਾਂ ਦਾ ਜੋ ਅ, ਮਤਲਬ ਕਿ ਖਬਰ ਇੱਕਦਮ ਹੀ ਸ਼ੂਟ ਕਰ ਦਿੰਦੇ?
ਨਹੀਂ, ਉਹਨਾਂ ਨੂੰ ਇਹੀ ਕਹਾਂਗੇ ਜੀ, ਦੇਖੋ ਆਪਣਾ ਸ਼ਹਿਰ ਹੈ, ਇਹਨੂੰ ਆਪਣੇ ਸ਼ਹਿਰ ਨੂੰ ਆਪਣਾ ਸ਼ਹਿਰ ਸਮਝ ਕੇ ਆਪਾਂ ਰਹੀਏ, ਨਾ ਇੱਦਾਂ ਦੀ ਖਬਰਾਂ ਝੂਠੀਆਂ ਫੈਲਾਈਏ ਵੀ ਰਾਜਪੁਰੇ ਐਂ ਗੁੰਡਾਗਰਦੀ ਇਹ ਉਹ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਠੀਕ ਹੈ, ਮਾੜੀ ਮੋਟੀ ਵਾਰਦਾਤਾਂ ਹੁੰਦੀਆਂ ਜੀ, ਇਹ ਬਹੁਤ ਪੁਰਾਣੀਆਂ, ਉੱਨੀ ਸੌ ਸੰਤਾਲੀ ਦਾ ਜਦੋਂ ਦਾ ਕਾਨੂੰਨ ਬਣਿਆ, ਚੋਰੀ ਡਕੈਤੀ ਦੇ ਕਾਨੂੰਨ ਉਦੋਂ ਬਣੇ ਆ, ਉਦੋਂ ਦੇ ਹੀ ਚੱਲਦੇ ਆ ਰਹੇ ਆ, ਥੋੜ੍ਹੇ ਬਹੁਤੇ ਹੁੰਦੇ ਆ, ਕੋਈ ਗੱਲ ਨਹੀਂ, ਉਹਨੂੰ ਅਸੀਂ ਠੱਲ ਪਾਵਾਂਗੇ, ਬਿਲਕੁਲ ਫੜਾਂਗੇ।
ਸਰ, ਮਾੜੇ ਅਨਸਰ ਤੇ ਨਸ਼ੇੜੀਆਂ ਜਿਹੜੇ ਹੈ ਜੀ ਵਾਰਤਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਾਂ ਤਾਂ ਸੁਧਰ ਜਾਣ, ਨਹੀਂ ਤਾਂ ਫਿਰ ਉਹਨਾਂ ਲਈ ਜੇਲ੍ਹ ਦਾ ਰਸਤਾ, ਬਹੁਤ ਜਲਦੀ ਉਹਨਾਂ ਨੂੰ ਜੇਲ੍ਹ ਦਾ ਰਸਤਾ ਅਸੀਂ ਦਿਖਾਵਾਂਗੇ ਜੀ।
ਠੀਕ।